ਲਓ ਵੀ ਮਿੱਤਰੋ, ਵੀਡੀਓ ਅੱਜ ਦੀ ਵੀ ਧਿਆਨ ਨਾਲ ਦੇਖਿਓ। ਅੱਜ ਆਪਾਂ ਕਿਚਨ ਦੇ ਵਿੱਚ ਜਿਹੜਾ ਸਿਸਟਮ ਲਾਇਆ, ਉਹਦੇ ਆਪਾਂ ਵੀਡੀਓ ਬਣਾਈ ਆ। ਤੁਹਾਨੂੰ ਪਤਾ ਵੀ ਸਭ ਤੋਂ ਜ਼ਿਆਦਾ ਬਾਈ ਜਿਹੜਾ ਲੋਡ ਆਪਣਾ ਕਿਚਨ ਦੇ ਵਿੱਚ ਹੀ ਹੁੰਦਾ ਹਨਾ। ਕਿਚਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਪਲੱਗ ਲੱਗਦੇ ਆ, ਦੋ ਤਿੰਨ ਪਾਵਰ ਪਲੱਗ ਹੋ ਜਾਂਦੇ ਨੇ। ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਵੀ ਆਪਾਂ ਕਿੱਥੇ ਕਿੱਥੇ ਕਿਹੜਾ ਬੋਰਡ ਲਾਇਆ, ਕਿਹੜੇ ਕਿਹੜੇ ਬੋਰਡ ਦੀ ਆਪਾਂ ਨੂੰ ਜ਼ਰੂਰਤ ਹੈ। ਸਾਰੀ ਵੀਡੀਓ ਮੇਰਾ ਵੀਰ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਂਟਰੀ ਵਾਲੇ ਬੋਰਡ ਦੀ। ਜਿਹੜਾ ਆਪਾਂ ਐਂਟਰੀ ਤੇ ਬੋਰਡ ਲਾਏ ਤੇ ਬਾਈ ਆਪਾਂ ਪਲੱਗ ਨਹੀਂ ਲਾਇਆ ਆਪਣੇ, ਇਕੱਲੇ ਆਪਾਂ ਬਟਨ ਹੀ ਲਾਏ ਇਹਦੇ ਉੱਪਰ। ਇਹਦੇ ਉੱਪਰ ਆਪਣਾ ਰੈਗੂਲੇਟਰ ਹੋ ਗਿਆ ਪੱਖੇ ਵਾਲਾ, ਲਾਈਟ ਲਾਈਟਾਂ ਦੇ ਬਟਨ ਹੋ ਗਏ, ਬਾਕੀ ਆਪਣਾ ਐਮਸੀਬੀ ਹੋ ਗਿਆ ਗੀਜ਼ਰ ਵਾਲਾ, ਵੀ ਸਾਰੇ ਬਟਨ ਇਹਦੇ ਉੱਪਰ। ਆਪਾਂ ਬਾਈ ਪਲੱਗ ਨਹੀਂ ਲਾਇਆ ਕਿਉਂਕਿ ਇੱਥੇ ਆਪਾਂ ਨੂੰ ਪਲੱਗ ਦੀ ਲੋੜ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਆਪਾਂ ਪਲੱਗ ਤੁਸੀਂ ਦੇਖ ਰਹੇ ਹੋ, ਆਪਾਂ ਫਰਿੱਜ ਵਾਸਤੇ ਪਰਸਨਲੀ ਇੱਕ ਸਾਈਡ ਤੇ ਬੋਰਡ ਲਾਤਾ ਤਿੰਨ ਤਿੰਨ ਦਾ, ਉੱਥੇ ਆਪਾਂ ਪਲੱਗ ਲਾਤਾ। ਉਸ ਤੋਂ ਬਾਅਦ ਆਪਣੀ ਸੈਲਫ ਆ ਗਈ ਸਾਹਮਣੇ। ਸੈਲਫ ਦੇ ਉੱਪਰ ਆਪਾਂ ਦੋ ਬੋਰਡ ਲਾਤੇ, ਦੋਨੇ ਆਪਾਂ ਬੋਰਡ ਇੱਕੋ ਜਿਹੇ ਰੱਖਿਆ ਵੀ ਸੋਹਣੇ ਲੱਗਣ। ਅੱਠ ਤਿੰਨ ਦੇ ਲਾਏ ਤੇ ਇੱਕ ਤੇ ਬਾਈ ਆਪਾਂ ਸਿੰਪਲ ਪਲੱਗ ਲਾਤਾ, ਇੱਕ ਤੇ ਪਾਵਰ ਪਲੱਗ ਤੇ ਇੱਕ ਤੇ ਆਪਾਂ ਕੱਲਾ ਪਾਵਰ ਪਲੱਗ ਲਾਇਆ ਤੇ ਨਾਲ ਆਪਾਂ ਦੋ ਬਟਨ ਲਾਤੇ। ਇੱਕ ਬਟਨ ਆਪਾਂ ਚਿਮਨੀ ਦਾ ਲਾਤਾ ਤੇ ਇੱਕ ਪ੍ਰੋਫਾਈਲ ਦੀ ਸੁੱਚ ਬਾਈ ਇੱਥੇ ਕਰਤੀ ਆਪਾਂ ਥੱਲੇ ਪ੍ਰੋਫਾਈਲ ਲਾਈ ਆ ਬਾਰਮ ਵਾਈਟ ਦੋ ਸੌ ਚਾਲੀ ਬਲਬ ਵਾਲੀ ਕਿਚਨ ਦੇ ਵਿੱਚ। ਉਸ ਤੋਂ ਬਾਅਦ ਅੱਗੇ ਬਾਈ ਨੇ ਇਹਦੇ ਆਪਣਾ ਪੈਂਟਰੀ ਕਹਿੰਦੇ ਨੇ ਜਿਹਨੂੰ ਆਪਾਂ, ਜਾਂ ਅਲਮਾਰੀ ਕਹਿ ਲਈਏ ਛੋਟੀ ਜਿਹੀ, ਇਹਦੇ ਵਿੱਚ ਆਪਾਂ ਕਰੋਕਰੀ ਵਗੈਰਾ ਰੱਖਦੇ ਹਾਂ ਨਾ, ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਇਹਦਾ। ਇਹਦੇ ਵਿੱਚ ਵੀ ਆਪਣਾ ਦੋ ਸੌ ਚਾਲੀ ਬਲਬ ਵਾਲੀ ਜਿਹੜੀ ਪ੍ਰੋਫਾਈਲ ਆ ਉਹ ਪਾਈ ਹੈ। ਬਾਕੀ ਅੱਗੇ ਤੁਹਾਡੇ ਨਾਲ ਗੱਲ ਕਰਦੇ ਹਾਂ ਆਪਾਂ ਚਿਮਨੀ ਦੀ। ਚਿਮਨੀ ਵਾਸਤੇ ਆਪਾਂ ਜਿਹੜਾ ਪਲੱਗ ਆ ਉਹ ਵੀ ਪਰਸਨਲ ਲਾਤਾ। ਤੁਹਾਨੂੰ ਪਤਾ ਵੀ ਬਾਈ ਤਾਰ ਜਿਹੀ ਦਿਸੀ ਜਾਵੇ ਫਿਰ ਉਹ ਜਲੂਸ ਜਿਹਾ ਨਿਕਲ ਜਾਂਦਾ, ਭੈੜਾ ਲੱਗਦਾ ਕੰਮ ਹਨਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਗੀਜ਼ਰ ਦੀ। ਗੀਜ਼ਰ ਵਾਸਤੇ ਇੱਕ ਆਪਾਂ ਪਾਵਰ ਪਲੱਗ ਲਾਇਆ, ਉਹ ਵੀ ਆਪਾਂ ਪਰਸਨਲੀ ਉਹਦੇ ਕੋਲ ਹੀ ਲਾਤਾ ਵੀ ਉਹ ਵੀ ਤਾਰ ਨਾ ਦਿਸੇ। ਆਹ ਆਪਣਾ ਐਗਜ਼ਾਸਟ ਫੈਨ ਆ ਗਿਆ ਬਾਈ, ਆਪਾਂ ਕ੍ਰਾਫਟਨ ਕੰਪਨੀ ਦਾ ਲਾਇਆ ਭੰਨ ਤੋੜ ਕਰਕੇ। ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਹਲੇ ਰੰਗ ਫਾਈਨਲ ਨਹੀਂ ਕੀਤਾ ਕੋਠੀ ਦੇ ਵਿੱਚ। ਫਿਲਟਰ ਵਾਲੇ ਬਾਈ ਨੇ ਆਪਣਾ, ਸੌਰੀ ਟੂਟੀਆਂ ਵਾਲੇ ਨੇ ਥੱਲੇ ਪੁਆਇੰਟ ਛੱਡਿਆ ਤੇ ਆਪਾਂ ਜਿਹੜਾ ਫਿਲਟਰ ਦਾ ਪੁਆਇੰਟ ਹੈ ਉਹ ਵੀ ਇਹਦੇ ਬਕਸੇ ਦੇ ਵਿੱਚ ਫਿਲਟਰ ਲੱਗਣਾ, ਆਪਾਂ ਪਲੱਗ ਇਹ ਵੀ ਉੱਪਰ ਹੀ ਰੱਖਤਾ ਵੀ ਮੁੜ ਕੇ ਫਿਰ ਤਾਰਾਂ ਜਾਂਦੀਆਂ ਬਾਈ ਦੀਂਹਦੀਆਂ ਰਹਿੰਦੀਆਂ ਨੇ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਟੋਟਲ ਆਪਣੇ ਤਿੰਨ ਬਾਈ ਇਹਦੇ ਚ ਪਾਵਰ ਪਲੱਗ ਲੱਗ ਗਏ, ਬਾਕੀ ਸਿੰਪਲ ਪਲੱਗ ਹੋ ਗਏ ਦੋ ਤਿੰਨ। ਉੱਪਰ ਹੁਣ ਗੱਲ ਕਰਦੇ ਹਾਂ ਲਾਈਟਿੰਗ ਦੀ। ਡਾਊਨ ਸੀਲਿੰਗ ਬਾਈ ਰਸੋਈ ਦੇ ਵਿੱਚ ਹੋਈ ਵੀ ਹੈ ਤੇ ਬਲਮ ਬਾਈ ਨੇ ਕਹਿ ਕੇ ਲਵਾਇਆ ਅੱਜ ਤੱਕ ਸੀ ਬਾਈ ਉੱਪਰ ਲਾਈਟਾਂ ਹੈਗੀਆਂ ਯਾਰ, ਕਹਿੰਦਾ ਨਹੀਂ ਯਾਰ ਤੁਸੀਂ ਇੱਕ ਬਲਮ ਦਾ ਪੁਆਇੰਟ ਵੀ ਦਿਓ, ਕਹਿੰਦਾ ਕਈ ਵਾਰੀ ਆਪਾਂ ਨੂੰ ਜ਼ਰੂਰਤ ਪੈ ਜਾਂਦੀ ਵੀ ਉੱਪਰ ਕੋਈ ਲਾਈਟਿੰਗ ਖਰਾਬ ਹੋ ਜਾਏ ਜਾਂ ਨਾ ਚੱਲੇ ਤਾਂ ਬਲਮ ਜਦੋਂ ਮਰਜ਼ੀ ਆਪਾਂ ਚਲਾ ਸਕਦੇ ਹਾਂ ਚੜਾ ਕੇ ਹਨਾ। ਤੇ ਹੁਣ ਰਹਿ ਗਿਆ ਬਾਈ ਆਪਣਾ ਪੱਖਾ। ਪੱਖਾ ਆਪਾਂ ਇਹਦੇ ਛੋਟਾ ਲਾਇਆ, ਛੋਟਾ ਆਪਾਂ ਛੱਤੀ ਇੰਚ ਪੱਖਾ ਲਾਇਆ। ਬਾਈ ਕਹਿੰਦਾ ਵੀ ਆਪਾਂ ਬਾਹਲਾ ਵੱਡਾ ਪੱਖਾ ਨਹੀਂ ਲਾਉਣਾ, ਬਾਕੀ ਵੀ ਬਾਹਲਾ ਵੱਡਾ ਪੱਖੇ ਦੀ ਆਪਾਂ ਨੂੰ ਦਿੱਕਤ ਆਉਂਦੀ ਸੀ ਕੱਲ੍ਹ ਨੂੰ ਕਈ ਵਾਰੀ ਕਪਬੋਰਡ ਵਗੈਰਾ ਉੱਪਰ ਬਣਾਉਣਾ ਤਾਂ ਪੱਲੇ ਖੋਲ੍ਹਣ ਵੇਲੇ ਦਿੱਕਤ ਆਉਂਦੀ ਸੀ, ਤਾਂ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਪੱਖਾ ਬਾਈ ਆਪਾਂ ਉਹ ਛੱਤੀ ਇੰਚ ਲਾਇਆ ਹੈਗਾ। ਤਾਂ ਕਰਕੇ ਬਾਈ ਲਾਉਣ ਵੇਲੇ ਜਦੋਂ ਆਪਾਂ ਬੋਰਡ ਫਿੱਟ ਕਰਦੇ ਹਾਂ ਨਾ, ਆਪਾਂ ਨੂੰ ਕਹਿੰਦੇ ਵੀ ਬਾਹਲੇ ਆਪਾਂ ਬੋਰਡ ਲਾਤੇ ਬਾਹਲੇ ਪਲੱਗ ਲੱਗ ਜਾਣਗੇ। ਹੁਣ ਆਪਾਂ ਤੁਹਾਨੂੰ ਦਿਖਾਤੇ ਵੀ ਕੱਲਾ ਕੱਲਾ ਪਲੱਗ ਜਿਹੜਾ ਯੂਜੇਬਲ ਹੈ, ਵੀ ਫਾਲਤੂ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਲਾਈ। ਹੁਣ ਜੇ ਆਪਾਂ ਬਾਈ ਇਹਦੇ ਸਿੰਕ ਦੀ ਗੱਲ ਕਰੀਏ, ਜਿਹੜਾ ਆਪਾਂ ਭਾਂਡੇ ਧੋਣ ਵਾਲਾ ਸਿੰਕ ਲਾ ਲੈਂਦੇ ਆ, ਜ਼ਿਆਦਾਤਰ ਉਹ ਡਬਲ ਵਾਲਾ ਹੁੰਦਾ, ਪਰ ਇਹਦੇ 'ਚ ਬਾਈ ਨੇ ਟੂਟੀਆਂ ਵਾਲੇ ਵੀਰ ਤੋਂ ਕਹਿ ਕੇ ਸਿੰਗਲ ਵਾਲੀ ਲਵਾਇਆ। ਬਾਈ ਨੂੰ ਸਿੰਗਲ ਵਾਲਾ ਪਸੰਦ ਸੀਗਾ, ਤਾਂ ਕਰਕੇ ਬਾਈ ਨੇ ਸਿੰਗਲ ਵਾਲਾ ਲਵਾਇਆ। ਤੇ ਬਾਕੀ ਤੁਸੀਂ ਬਾਈ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਪਣਾ ਬਿਜਲੀ ਦਾ ਕੰਮ ਕਿਸ ਤਰ੍ਹਾਂ ਲੱਗਦਾਗਾ। ਤੇ ਮਿਲਦੇ ਆ ਬਾਈ ਤੁਹਾਨੂੰ ਆਪਾਂ ਨਵੀਂ ਕੋਠੀ ਦੇ ਵਿੱਚ ਨਵੇਂ ਕੰਮ ਦੇ ਨਾਲ ਨਵੀਂ ਜਾਣਕਾਰੀ ਵਾਲੀ ਵੀਡੀਓ ਲੈ ਕੇ। ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।